ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਥੀਓ, ਅੱਜ ਦਾ ਦਿਨ ਸਾਡੇ ਪਰਿਵਾਰ ਲਈ ਬੜੀ ਹੀ ਬਖਸ਼ਿਸ਼ ਅਤੇ ਆਤਮਿਕ ਖੁਸ਼ੀ ਵਾਲਾ ਹੈ। ਸਾਡੀ ਲੰਮੀ ਅਰਦਾਸ ਸੀ ਕਿ ਸਾਡੇ ਘਰ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਹੋਵੇ, ਮਹਾਰਾਜ ਜੀ ਬਖਸ਼ਿਸ਼ ਕਰਨ ਅਤੇ ਸਤਿਗੁਰੂ ਜੀ ਦੀ ਕਿਰਪਾ ਨਾਲ ਅੱਜ ਉਹ ਤਮੰਨਾ ਪੂਰੀ ਹੋਈ। ਅੱਜ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਰੇ ਸਨਮਾਨ, ਪਿਆਰ ਅਤੇ ਮਰਿਆਦਾ ਨਾਲ ਸਿੰਘ ਸਭਾ ਗੁਰਦੁਆਰਾ nawanshahr ਤੋਂ ਅਸੀਂ ਗੁਰ ਕੀ ਲਾਡਲੀਆਂ ਫੌਜਾਂ ਦੇ ਨਾਲ ਆਪਣੇ ਗ੍ਰਹਿ ਵਿਖੇ ਲੈ ਕੇ ਆਏ। ਇਹ ਮਾਹੌਲ ਬੇਹੱਦ ਪਵਿੱਤਰ ਸੀ, ਮਨ ਨੂੰ ਪੂਰਨ ਸ਼ਾਂਤੀ ਦੇਣ ਵਾਲਾ ਸੀ। ਇਸ ਪਵਿੱਤਰ ਪਲ ਦੀ ਸਾਂਝ ਅਸੀਂ ਤੁਹਾਡੇ ਨਾਲ ਵੀ ਪਾ ਰਹੇ ਹਾਂ। ਆਓ ਇਕੱਠੇ ਹੋ ਕੇ ਸਤਿਗੁਰ ਦਾ ਸ਼ੁਕਰਾਨਾ ਕਰੀਏ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਸਤਿਨਾਮ
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨਾਮ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ।
ਦੀਨ ਨਿਮਾਣਿਆਂ ਦੇ ਮਾਣ ਸਤਿਗੁਰ, ਨਿਦਾਣਿਆਂ ਦੇ ਤਾਣ ਸਤਿਗੁਰ, ਨਿਓਟਿਆਂ ਦੀ ਓਟ ਸਤਿਗੁਰ ਸੱਚੇ ਪਿਤਾ ਮਹਾਰਾਜ ਜੀਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਓ। ਧੰਨ ਧੰਨ ਚਵਰ ਛਤਰ ਸ੍ਰਿਸ਼ਟੀ ਦੇ ਮਾਲਕ, ਹਾਜ਼ਰ ਨਾਜ਼ਰ ਗੁਰੂ, ਸ਼ਬਦ ਗੁਰੂ, ਪ੍ਰਤੱਖ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ। ਆਪ ਜੀਆਂ ਦੇ ਚਰਨਾਂ ਕਮਲਾਂ ਵਿੱਚ ਅਰਦਾਸ, ਜੋੜੀ ਬੇਨਤੀ, ਬੰਦਨਾ, ਪ੍ਰਾਰਥਨਾ ਹੈ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਸਤਿਗੁਰ ਪੂਰੈ ਸੇਵਿਐ, ਦੂਖਾਂ ਕਾ ਹੋਏ ਨਾਸ। ਨਾਨਕ ਨਾਮ ਅਰਾਧਿਐ, ਕਾਰਜ ਆਵੈ ਰਾਸ। ਦੇ ਵਾਕਾਂ ਅਨੁਸਾਰ ਸੱਚੇ ਪਿਤਾ ਮਹਾਰਾਜ ਜੀਓ, ਭਾਈ ਸਾਹਿਬ ਭਾਈ ਸ਼੍ਰੀ ਨਰੇਸ਼ ਸੂਰੀ ਜੀ ਦੇ ਪਰਿਵਾਰ ਵੱਲੋਂ ਸੱਚੇ ਪਿਤਾ ਮਹਾਰਾਜ ਜੀਓ, ਸੰਤ ਬਾਬਾ ਮਲਕੀਤ ਸਿੰਘ ਜੀ ਦੇ ਯਾਦ ਵਿੱਚ ਸੱਚੇ ਪਿਤਾ ਮਹਾਰਾਜ ਜੀਓ, ਸੰਤ ਬਾਬਾ ਭਾਗ ਸਿੰਘ ਜੀ ਦੀ ਤੰਦਰੁਸਤੀ ਵਾਸਤੇ ਅਤੇ ਚੜ੍ਹਦੀ ਕਲਾ ਵਾਸਤੇ, ਨਰੇਸ਼ ਸੂਰੀ ਅਤੇ ਉਹਨਾਂ ਦੇ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਅਤੇ ਤੰਦਰੁਸਤੀ ਵਾਸਤੇ ਸੱਚੇ ਪਿਤਾ ਮਹਾਰਾਜ ਜੀਓ, ਧੁਰ ਕੀ ਬਾਣੀ ਆਏ ਤਿਨ ਸਗਲੇ ਚਿੰਤ ਮਿਟਾਏ ਜੀ। ਸ੍ਰੀ ਅਖੰਡ ਜਾਪ ਜਪਜੀ ਸਾਹਿਬ ਦੀ ਬਾਣੀ ਸਵੇ ਸੱਚੇ ਪਿਤਾ ਮਹਾਰਾਜ ਜੀ ਪ੍ਰਾਰੰਭ ਕਰਾਉਣ ਲੱਗੇ ਹਨ। ਸੱਚੇ ਪਿਤਾ ਮਹਾਰਾਜ ਜੀ, ਆਪ ਦੇ ਹਜ਼ੂਰ ਸੱਚੇ ਪਿਤਾ ਮਹਾਰਾਜ ਜੀਓ, ਹਰੇਕ ਪ੍ਰਕਾਰ ਦੀ ਸਮੱਗਰੀ ਹਾਜ਼ਰ ਹੈ। ਸੱਚੇ ਪਿਤਾ ਮਹਾਰਾਜ ਜੀਓ, ਕੋਈ ਊਣਤਾਈ ਰਹਿ ਗਈ ਹੋਵੇ ਸੱਚੇ ਪਿਤਾ ਮਹਾਰਾਜ ਜੀਓ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ ਜੀ। ਗਾਹਾਂ ਤੋਂ ਸੁਧ ਅਤੇ ਸੇਵਾ ਕਰਨ ਦੀ ਬਲ ਬੁੱਧ ਬਖਸ਼ਣੀ ਸੱਚੇ ਪਿਤਾ ਮਹਾਰਾਜ ਜੀਓ। ਸਿੱਖ ਪਰਿਵਾਰ ਵੱਲੋਂ ਸੱਚੇ ਪਿਤਾ ਮਹਾਰਾਜ ਜੀਓ, ਲੰਗਰਾਂ ਦੀਆਂ ਰਸਤਾਂ ਵਸਤਾਂ ਵਿੱਚੋਂ ਸੱਚੇ ਪਿਤਾ ਮਹਾਰਾਜ ਜੀਓ, ਕੜਾਹ ਪ੍ਰਸ਼ਾਦੀਆਂ ਦੇਗਾਂ ਸਜ ਕੇ ਹਾਜ਼ਰ ਹਨ ਜੀ। ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿੰਜਨ ਮਿਸ਼ਟਾਏ, ਕਰੀ ਪਾਕਸਾਲ ਸੋ ਚਬੂਤਰਾ, ਹੁਣ ਲਾਵੋ ਭੋਗ ਹਰਿ ਰਾਏ। ਭੋਗ ਲੱਗਿਆ ਕੜਾਹ ਪ੍ਰਸ਼ਾਦ, ਸਾਧ ਸੰਗਤ ਦੇ ਰਸਨੀ ਲਾਇਕ ਹੋਵੇ। ਜੋ ਜੀ ਛਕੇ ਆਪ ਜੀ ਦਾ ਪਵਿੱਤਰ ਨਾਮ ਸਤਿਨਾਮ ਸ੍ਰੀ ਵਾਹਿਗੁਰੂ ਦਾ ਜਾਪ ਜਪੇ। ਸੱਚੇ ਪਿਤਾ ਮਹਾਰਾਜ ਜੀਓ, ਆਪ ਦੇ ਹਜ਼ੂਰ ਦੂਰੋਂ ਨੇੜਿਓਂ ਚੱਲ ਕੇ ਸੱਚੇ ਪਿਤਾ ਮਹਾਰਾਜ ਜੀਓ, ਸੰਗਤ ਵੱਲੋਂ ਹਾਜ਼ਰੀ ਭਰੀ ਗਈ ਹੈ। ਸੰਗਤ ਵੱਲੋਂ ਤਿਲ ਫੁੱਲ ਭੇਟਾਵਾਂ ਅਰਪਣ ਕੀਤੀਆਂ ਗਈਆਂ ਹਨ ਜੀ। ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ, ਸੋ ਖਜ਼ਾਨੇ ਕਿਰਤ ਦੀ ਕਮਾਈ ਨਾਲ ਭਰਪੂਰ ਕਰਨੇ ਜੀ। ਪਰਿਵਾਰ ਦੀ ਚੜ੍ਹਦੀ ਕਲਾ ਕਰਨੀ, ਹਰ ਮੈਦਾਨ ਫਤਿਹ ਬਖਸ਼ਣੀ, ਦੇਸਾਂ ਵਿਦੇਸਾਂ ਵਿੱਚ ਰੱਖਿਆ ਕਰਨੀ, ਆਪਣਾ ਮਿਹਰ ਭਰਿਆ ਹੱਥ ਰੱਖਣਾ ਸੱਚੇ ਪਿਤਾ ਮਹਾਰਾਜ ਜੀਓ। ਤਿੰਨ ਦਿਨ ਪਾਠੀ ਸਿੰਘਾਂ ਦੇ ਘਰ ਦੇ ਪਰਿਵਾਰ ਵੱਲੋਂ ਸੱਚੇ ਪਿਤਾ ਮਹਾਰਾਜ ਜੀਓ, ਤੰਦਰੁਸਤੀ ਬਣਾ ਕੇ ਰੱਖਣਾ ਸੱਚੇ ਪਿਤਾ ਮਹਾਰਾਜ ਜੀਓ। ਬਾਣੀ ਆਦਿ ਆਦਿ ਤੋਂ ਬਾਅਦ ਮਹੱਤਵ ਸੰਪੂਰਨਤਾਈਆਂ ਦੇ ਜਾਪ ਆਪਣੀ ਮਿਹਰ ਨਾਲ ਸੱਚੇ ਪਿਤਾ ਮਹਾਰਾਜ ਜੀਓ ਕਰਵਾ ਲੈਣੇ ਜੀ। ਕਰੋ ਕਿਰਪਾ ਜੀ ਸੱਚੇ ਪਿਤਾ ਮਹਾਰਾਜ ਜੀ, ਇਸ ਵੇਲੇ ਅਖੰਡ ਜਾਪ ਪ੍ਰਾਰੰਭ ਕਰਨ ਦੀ ਆਗਿਆ ਬਖਸ਼ੋ ਜੀ। ਸੁਖ ਹੋਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।